barota ਗੀਤ ਬਾਈ ਦਾ ਰਿਲੀਜ਼ ਹੋਣ ਵਾਲਾ, ਰਿਲੀਜ਼ ਤੋਂ ਪਹਿਲਾਂ ਦਾ ਮਾਹੌਲ, ਮੂਸੇ ਪਿੰਡ ਆਏ ਆ ਗੇੜਾ ਮਾਰਨ।
ਬਾਈ ਨੇ ਤਾਂ ਪਹਿਲਾਂ ਵੀ ਰਿਕਾਰਡ ਤੋੜਿਆ, ਹੁਣ ਵੀ ਤੋੜਨੇ ਆ ਜੀ।
ਸਭ ਕੁਝ ਵਿਕੀ ਜਾਂਦਾ ਹੈ, ਕੋਈ ਇਹੀ ਜਿਹੀ ਚੀਜ਼ ਨਹੀਂ ਜਿਹੜੀ ਉਹਦੀ ਨਾ ਵਿਕਦੀ ਹੋਵੇ। ਜਿਹਤੇ ਸਿੱਧੂ ਦੀ ਫੋਟੋ ਹੈ, ਜੇ ਸੂਈ ਤੇ ਫੋਟੋ ਵੀ ਹੈ, ਉਹਦੀ ਸੂਈ ਵੀ ਵਿਕ ਜੂ। ਸਿੱਧੂ ਦਾ ਪਿਆਰ ਨਹੀਂ ਘਟਿਆ, ਵਧੀ ਜਾਂਦਾ।
ਗਾਣਾ ਆਉਣਾ ਹੈ ਨਾ, ਚਰਚਾ ਜੀ ਹੋਈ ਆ, ਇੱਥੇ ਵੀ ਥੋੜਾ ਬਹੁਤਾ ਹਲਚਲ ਜੀ ਹੁੰਦੀ ਆ, ਕੱਟ ਕੁੱਟ ਵੱਧਦਾ ਉਰੇ ਵੀ ਹੁੰਦੀ ਆ, ਆਉਂਦੇ ਨੇ।
ਹਾਂਜੀ ਹਾਂ, ਹਾਂ ਫੁੱਲ ਹੁੰਦੀ ਹੈ ਜਦੋਂ ਗਾਣਾ, ਹਾਂ ਲੋਕ ਵੱਧ ਹੁੰਦੇ ਨੇ।
ਅੱਛਾ
ਹਾਂ, ਜਦੋਂ ਗਾਣਾ ਆ ਗਿਆ, ਗਾਣੇ ਦਾ ਰਿਕਾਰਡ ਆਥਣ ਨੂੰ ਟੁੱਟ ਜੂ।
ਅੱਛਾ,
ਮੈਂ ਨਹੀਂ ਕਿਸੇ ਦੇ ਆਹ ਇਕੱਠ ਦੇਖਿਆ ਜਿਵੇਂ ਆਏ ਆ ਵੀ ਇੰਨੇ ਤਾਤੇ ਹੀ ਜੁੜਿਆ ਰਹਿੰਦਾ ਇੱਥੇ।
ਆਈ ਜਾਂਦੇ
ਕਾਰ ਆ ਗਈ ਬਾਗੀ, ਕਾਰ ਆ ਗਈ ਬਾਗੀ, ਕਾਰ ਆ ਗਈ ਬਾਗੀ।
ਵੇਖਣ ਆਏ ਹਾਂ ਵੀ ਕਿੱਥੇ ਜਗ੍ਹਾ ਬਣੀ ਹੈ, ਚਲੋ ਬਣਿਆ ਵੇਖ ਆਈਏ।
ਬੰਦਾ ਜਿਉਂਦਾ ਵੀ ਰੋਟੀ ਦਿੰਦਾ ਸੀਗਾ ਤੇ ਆ ਮਰ ਕੇ ਵੀ ਦੇ ਗਿਆ ਵਿਚਾਰਾ। ਜਿਹੜੀ ਇਹਦੀ ਕਿਰਤ ਕਮਾਈ ਕਰੀ ਇਹਨੇ ਖਾਣੀ ਸੀ, ਉਹ ਸਾਨੂੰ ਦੇ ਗਿਆ ਪੁੱਤਰ, ਅਸੀਂ ਕਰਕੇ ਖਾਂਦੇ ਹਾਂ।
ਹੂੰ,
ਸਾਨੂੰ ਤਾਂ ਮਿਲਦਾ ਹੀ ਰਹਿੰਦਾ ਸੀਗਾ ਉਹ। ਫਿਰ ਹੁਣ ਪਿੰਡ ਦੇ ਸੀਗੇ ਅਸੀਂ, ਸਾਡੇ ਘਰਾਂ 'ਚ ਘਰ ਸੀਗਾ ਉਹਦਾ, ਬਚਪਨ ਹੀ ਉਹਦਾ ਸਾਡੇ ਸਮਝ ਹੱਥਾਂ 'ਚ ਹੀ ਸੀਗਾ, ਸਾਡੇ ਘਰਾਂ 'ਚ ਹੀ ਸੀਗਾ ਘਰ ਇਹ। ਉੱਥੇ ਹੀ ਖੇਡਦੇ ਹੁੰਦੇ ਇੱਕੇ ਸੱਥ 'ਚ ਜਵਾਕ ਛੋਟੇ ਹੁੰਦੇ ਤੋਂ ਹੀ।
ਛੋਟੇ ਹੁੰਦੇ ਤੋਂ ਹੀ ਜਾਣਦੇ।
ਹਾਂ, ਬਾਕੀ ਸਿਰੇ ਜਦੋਂ ਕੋਈ ਉਹਦਾ ਉੱਚਾ ਲੀੜਾ ਕੱਪੜਾ ਹੋਣਾ, ਇਹਦੀ ਮੰਮੀ ਨੇ ਸਾਰੇ ਜਵਾਕਾਂ ਨੂੰ ਫੜਾ ਆਂਦੀ, ਸਾਰੇ ਪਾ ਲੈਂਦੇ ਸੀ ਜਵਾਕ ਇਹਦੇ ਲੀੜੇ।
ਤੋਂ ਨਾ ਆਹੋ ਵੀ ਸਰਪੰਚ ਵੀ ਨਹੀਂ ਸੀਗਾ ਤੇ ਨਾ ਸਰਪੰਚ ਸਿੱਖਦਾ ਹੀ ਸੀ ਹਲੇ।
ਹਾਂ, ਨਾ ਇਸ
ਅੱਛਾ,
ਹਾਂ, ਜਦੋਂ ਮੇਰੇ ਮੁੰਡੇ ਤੇ ਪੈਸੇ ਲਾਏ ਜਾਂਦੇ।
ਸਿੱਧੂ ਨੇ ਤੁਹਾਡੇ ਮੁੰਡੇ ਤੇ ਪੈਸੇ ਲਾਏ ਤੇ ਕੀ ਹੋ ਗਿਆ ਸੀ ਤੁਹਾਡੇ ਮੁੰਡੇ ਨੂੰ ਬੇਬੇ?
ਹਾਂ। ਹਾਂਜੀ। ਉਹ ਤਾਂ ਤੋਂ ਡਿੱਗਿਆ ਸੀ ਉੱਥੋਂ।
ਅੱਛਾ, ਲੱਤ ਟੁੱਟ ਗਈ ਸੀ ਉਹਦੀ, ਫਿਰ ਉਹਦਾ ਕਿਹੜਾ ਦਵਾਈ ਬੂਟੀ ਦਾ ਪੈਸਾ ਲੱਗਿਆ, ਸਿੱਧੂ ਨੇ ਲਾਇਆ ਸਾਰਾ?
ਹਾਂ। ਹਾਂ। ਸਿੱਧੂ ਨੇ ਲਾਇਆ, ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ ਇਸ ਸਮੇਂ ਪਹੁੰਚ ਚੁੱਕਿਆ ਬਾਈ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਮੂਸੇ। ਸਿੱਧੂ ਬਾਈ ਦਾ ਗੀਤ ਰਿਲੀਜ਼ ਹੋਣ ਵਾਲਾ, ਗੀਤ ਰਿਲੀਜ਼ ਤੋਂ ਪਹਿਲਾਂ ਦੇਖਦੇ ਹਾਂ ਕਿ ਇੱਥੇ ਦਾ ਮਾਹੌਲ ਕੀ ਆ, ਤਾਂ ਅੰਦਰ ਜਾ ਕੇ ਦਿਖਾਉਂਦੇ ਆ ਤੁਹਾਨੂੰ ਇੱਥੇ ਕਿ ਆਖਰ ਕਿਸ ਤਰੀਕੇ ਦਾ ਉਰੇ ਮਾਹੌਲ ਬਣਿਆ ਹੋਇਆ। ਤਾਂ ਆ ਜਾਓ ਫਿਰ ਮਿੱਤਰ ਪਿਆਰਿਓ, ਥੋੜ੍ਹੀਆਂ ਜਿਹੀਆਂ ਚੀਜ਼ਾਂ ਬਦਲੀਆਂ ਨੇ, ਉਹ ਵੀ ਆਪਾਂ ਦਿਖਾ ਦਿੰਦੇ ਆ ਉਰੇ। ਜਿਵੇਂ ਦੁਕਾਨ ਆ, ਕਿਵੇਂ ਆਉਂਦੇ ਨੇ ਦੂਰੋਂ ਲੋਕ, ਇੱਥੋਂ ਸਮਾਨ ਸਮੂਨ ਲੈ ਜਾਂਦੇ ਨੇ। ਬਾਹਰ ਵੀ ਦੁਕਾਨਾਂ ਨੇ ਹੈ ਨਾ ਬਹੁਤ ਸਾਰੀਆਂ। ਤਾਂ ਫੁੱਲ ਬੂਟੇ ਹੁਣ ਇੱਥੇ ਹੋ ਗਏ ਨਵੇਂ ਸਾਰੇ, ਕਿਉਂਕਿ ਸਾਰਾ ਸਿਸਟਮ ਬਦਲੀ ਜਾਂਦਾ। ਕੈਮਰਾਮੈਨ ਸਾਹਿਬ ਆ ਜਾਓ ਅੱਗੇ ਅੱਗੇ ਨਾਲ ਮੇਰੇ। ਤੇ ਹੁਣ ਅਗਰ ਆਪਾਂ ਗੱਲ ਕਰਦੇ ਹਾਂ, ਕਈ ਚੀਜ਼ਾਂ ਨੇ, ਕਈ ਫੋਟੋਆਂ ਨੇ, ਕਈ ਹੋਰ ਉਰੇ ਚੇਂਜ ਹੋਇਆ ਥੋੜ੍ਹਾ ਜਿਹਾ। barota ਗੀਤ ਬਾਈ ਦਾ ਰਿਲੀਜ਼ ਹੋਣ ਵਾਲਾ, ਰਿਲੀਜ਼ ਤੋਂ ਪਹਿਲਾਂ ਦਾ ਮਾਹੌਲ, ਮੂਸੇ ਪਿੰਡ ਆਏ ਆ ਗੇੜਾ ਮਾਰਨ ਹੈ ਨਾ। ਤਾਂ ਇੱਕ ਤਾਂ ਉਹ ਫੋਟੋ ਦਿਖਾ ਦਿਓ, ਦੇਖੋ ਉਹ ਸਾਹਮਣੇ, ਤੇ ਇਹ ਨਵੀਆਂ ਲੱਗੀਆਂ ਨੇ ਫੋਟੋਆਂ ਉਰੇ, ਨਵੀਆਂ ਲੱਗੀਆਂ ਨੇ ਨਾ ਫੋਟੋਆਂ ਇਹ। ਤੇ ਇਹ ਫੋਟੋਆਂ ਹੋ ਗਈਆਂ, ਕੀ ਲਿਖਿਆ ਉੱਪਰ, ਤੇ ਸ਼ੀਸ਼ਾ ਸ਼ੂਸ਼ਾ ਲਾਤਾ, ਮਾੜਾ ਪਿੱਛੇ ਨੂੰ ਹਟੇ ਬਾਈ, ਸ਼ੀਸ਼ਾ ਸ਼ੂਸ਼ਾ ਲਾਤਾ। ਤੇ ਉਹ ਅਗਲੇ ਪਾਸੇ ਵੀ ਫੋਟੋਆਂ ਲਾਈਆਂ ਨੇ, ਆਪਣਾ ਬਾਪੂ ਬਲਕੌਰ ਸਿੰਘ ਆ, ਮਾਤਾ ਚਰਨ ਕੌਰਾਂ ਨਾਲ। ਤੇ ਆਜੋ ਮਾੜਾ ਜਿਹਾ ਇੱਧਰਲੇ ਪਾਸੇ ਨੂੰ ਦੇਖਿਆ, ਹਾਂ ਸ਼ੀਸ਼ਾ ਇਹ ਸਾਰਾ ਬਦਲਿਆ ਹੈ ਨਾ ਬਾਈ। ਹੋ ਹੋਰ ਚੀਜ਼ ਵੀ ਦੇਖ। ਅੱਛਾ, ਇਹ ਚੀਜ਼ ਵੀ ਉਰੇ ਉਹ ਆ। ਅੱਛਾ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਆ ਉਸ ਦਾ ਉਰੇ ਮੈਪ ਆ ਲੱਗਿਆ ਹੋਇਆ, ਖਾਲਸਾ ਰਾਜ ਦਾ ਮੈਪ ਹੈ ਨਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤਾਂ ਉਹ ਚੀਜ਼ਾਂ ਸਾਰੀਆਂ ਇਹਦੇ ਵਿੱਚ ਨੇ ਕਿ ਕਿੱਥੇ ਤੋਂ ਰਾਜ ਸੀ। ਦੇਖੋ ਕਿੱਡਾ ਵੱਡਾ ਮੈਪ ਆ ਨਾ ਯਾਰ, ਕਿੱਥੇ ਹਾਂ ਉਹ ਬਲੂਚਿਸਤਾਨ ਆ ਗਿਆ, ਹੋਰ ਵੀ ਕਈ ਚੀਜ਼ਾਂ ਨੇ ਵਿੱਚ। ਤੇ ਇਹ ਕੋਈ ਰੱਖ ਕੇ ਗਿਆ ਉਰੇ ਮੈਨੂੰ ਐ ਲੱਗਦਾ, ਤੇ ਨਾਮ ਤਾਂ ਕੋਈ ਲਿਖਿਆ ਨਹੀਂ ਹੋਇਆ, ਪਤਾ ਨਹੀਂ ਭਾਈ ਪਰਿਵਾਰ ਨੇ ਰੱਖਿਆ ਇਹ। ਸਾਨੂੰ ਸਾਡਾ ਪਿਛੋਕੜ ਤੇ ਸਾਡਾ ਲਾਣਾ ਦੇ ਦਿਓ। ਅੱਛਾ, ਸਿੱਧੂ ਬਾਈ ਵਾਲੇ ਗੀਤ ਦੀਆਂ ਲਾਈਨਾਂ ਨੇ ਤੇ ਇਸ ਤਰੀਕੇ ਦੀਆਂ ਉਰੇ ਇਹ ਫੋਟੋਆਂ ਲੱਗੀਆਂ ਹੋਈਆਂ ਨੇ। ਤੇ ਹੋਰ ਕੀ ਬਦਲਿਆ? ਹੋਰ ਇੱਧਰ ਸਿੱਧੂ ਮੂਸੇ ਵਾਲੇ ਦੇ ਆਪਣੇ ਭਾਈ ਦੇ ਖੇਤ ਆ ਗਏ ਇੱਧਰਲੇ ਪਾਸੇ, ਠੀਕ ਆ। ਤੇ ਕਣਕ ਕੁਣਕ ਬੀਜਤੀ, ਆਹੀ ਖੇਤ ਨੇ ਉਹ ਜਿੱਥੇ ਆਪਣਾ ਝੋਟਾ ਫਿਰਦਾ ਹੁੰਦਾ ਸੀ। ਤੇ ਆਹੀ ਆ ਉਹ ਟਾਹਲੀ ਜਿਹੜੀ ਕਿ ਬਾਈ ਦੇ ਜਾਣ ਤੋਂ ਬਾਅਦ ਬਹੁਤ ਜ਼ਿਆਦਾ ਫੇਮਸ ਹੋਈ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰਦੇ ਹਾਂ, ਅੱਗੇ ਆਇਓ ਕੈਮਰਾਮੈਨ ਸਾਹਿਬ, ਅੱਗੇ ਨੂੰ ਆਇਓ ਮਾੜਾ ਜਿਹਾ। ਟਾਹਲੀ ਵੀ ਵੱਡੀ ਹੋਈ ਜਾਂਦੀ ਆ ਇਹ ਜੇ, ਖੈਰ ਪਹਿਲਾਂ ਛੋਟੀ ਸੀ ਥੋੜੀ ਜਿਹੀ ਇਹ। ਤੇ ਆਹ ਬੜੀ ਯਾਰ ਮੈਨੂੰ ਬਾਈ ਦਿਖਾਇਓ ਬਾਈ ਦੁਬਾਰਾ ਇੱਕ ਵਾਰੀ ਫੋਟੋ। ਇਹ ਇਹ ਕੋਈ ਬਣਾ ਕੇ ਆਪਣੀ ਕਲਾਕਾਰੀ ਦਿਖਾ ਕੇ ਗਿਆ ਬੰਦਾ ਇਹ ਜਮਾਂ, ਹੈ ਨਾ। ਬਹੁਤ ਸਿਰਾ ਗੱਲਬਾਤ ਕਰੀ ਹੈ ਕਿਸੇ ਨੇ। ਹੂੰ ਅੰਦਰ ਰੱਖਤੀ ਪਰਿਵਾਰ ਨੇ ਵੀ ਇਸੇ ਕਰਕੇ, ਕਿਉਂਕਿ ਵਧੀਆ ਬਹੁਤ ਆ, ਕੋਈ ਭੇਟ ਕਰਕੇ ਗਿਆ, ਅੰਦਰ ਰੱਖਤੀ ਹੈ ਨਾ। ਤਾਂ ਹੋਰ ਅਗਰ ਆਪਾਂ ਗੱਲ ਕਰਦੇ ਹਾਂ ਮਿੱਤਰ ਪਿਆਰਿਓ, ਤੇ ਇਧਰੋਂ ਇੱਕ ਆਹ ਫੋਟੋ ਰੱਖੀ ਆ। ਸਾਰਾ ਕੁੱਲ ਮਿਲਾ ਕੇ ਅਗਰ ਆਪਾਂ ਗੱਲ ਕਰਦੇ ਹਾਂ ਸਾਰਾ ਬਦਲ ਗਿਆ। ਕਿੱਥੋਂ ਆਏ ਹੋ ਬਾਈ?
ਖਨੌਰੀ ਤੋਂ।
ਅੱਛਾ, ਖਨੌਰੀ ਤੋਂ ਆਏ ਹੋ। ਇੱਧਰ ਕੋਈ ਕੰਮ ਸੀ ਜਾਂ ਕੋਈ ਵੈਸੇ ਹੀ ਆ ਗਏ ਸਪੈਸ਼ਲ?
ਨਾ ਇਹ ਤੇ ਮਿਲਣ ਆਏ ਹਾਂ, ਵੇਖਣ ਆਏ ਹਾਂ ਵੀ ਕਿੱਥੇ ਜਗ੍ਹਾ ਬਣੀ।
ਹਾਂ, ਮਾਂ ਖਨੌਰੀ ਤੋਂ ਕਿਤੇ ਹੋਰ ਆਏ ਹੋਗੇ ਜਾਂ ਉਰੀ ਆਏ ਹੋ?
ਨਾ, ਇੱਥੇ ਆਏ ਹਾਂ ਅਸੀਂ।
ਉਹ ਕਿਆ ਬਾਤ ਆ ਬਈ ਯਾਰ, ਬਹੁਤ ਦੂਰੋਂ ਤਾਂ ਸੌ ਸਵਾ ਸੌ ਪੈ ਗਿਆ।
ਹਾਂ, ਇਹ ਤੇ ਵੇਖਣ ਆਏ ਹਾਂ, ਮੈਂ ਕਿਹਾ ਚਲੋ ਬਣਿਆ ਵੇਖ ਆਈਏ।
ਅੱਛਾ, ਪਹਿਲਾਂ ਕਦੇ ਮੌਕਾ ਨਹੀਂ ਮਿਲਿਆ ਹੁਣ?
ਹਾਂ, ਨਾ, ਪਹਿਲਾਂ ਕੋਈ ਮੌਕਾ।
ਪਹਿਲਾਂ ਮੌਕਾ ਨਹੀਂ। ਬਹੁਤ ਵਧੀਆ ਦਿੱਖ ਹੋ ਗਈ ਇੱਥੇ ਦੀ ਹੁਣ, ਹੈ ਨਾ, ਕਿਉਂਕਿ ਸ਼ੀਸ਼ਾ ਸ਼ੂਸ਼ਾ ਲਾਤਾ। ਪਹਿਲਾਂ ਪਹਿਲਾਂ ਤਾਂ ਥੋੜਾ ਹੋਰ ਤਰੀਕੇ ਨਾਲ ਬਣਾਇਆ ਸੀ। ਬਾਹਰ ਚੱਲੀਏ ਬਾਈ ਥੋੜਾ ਜਿਹਾ, ਤਾਂ ਲੋਕ ਕਿਵੇਂ ਆਉਂਦੇ ਰਹਿੰਦੇ ਨੇ ਉਰੋਂ, ਨਿਸ਼ਾਨੀਆਂ ਲੈ ਜਾਂਦੇ ਨੇ ਬਾਈ ਸਿੱਧੂ ਦੀਆਂ, ਜਿਵੇਂ ਕੋਈ ਰੁਮਾਲ ਲੈ ਗਿਆ, ਕੱਪ ਲੈ ਗਿਆ, ਹੋਰ ਜੋ ਵੀ ਚੀਜ਼ਾਂ ਹੁੰਦੀਆਂ ਨੇ ਇੱਥੋਂ ਲੈ ਜਾਂਦੇ ਨੇ, ਹੈ ਨਾ। ਤੇ ਹੁਣ ਅਗਰ ਆਪਾਂ ਗੱਲ ਕਰਦੇ ਹਾਂ, ਜੇ ਤੁਸੀਂ ਉਰੇ ਆਉਣਾ ਹੋਇਆ, ਜਦੋਂ ਵੀ ਕਦੇ ਆਏ ਤਾਂ ਉਰੋਂ ਕੋਈ ਨਾ ਕੋਈ ਚੀਜ਼ ਜ਼ਰੂਰ ਲੈ ਕੇ ਜਾਇਓ। ਆ ਦੇਖੋ, ਦਿਖਾਇਓ ਬਾਈ ਮਾੜੇ ਕੱਪ ਜੀ। ਅੱਛਾ, ਨਵੇਂ ਨਵੇਂ ਕੱਪ ਬਣ ਕੇ ਆਈ ਜਾਂਦੇ ਨੇ। ਆ ਦੇਖੋ, ਜਿੰਨਾ ਮਸ਼ਹੂਰ ਆਪਣਾ ਸਿੱਧੂ ਆ ਉਨਾ ਹੀ ਛੋਟਾ ਸਿੱਧੂ ਆ। ਆ ਦੇਖੋ, ਕਿਉਂ ਇਹ ਇਸ ਤਰ੍ਹਾਂ ਦੇ ਕੱਪ ਨੇ। ਬੇਬੇ ਕੀ ਰੇਟ ਦਿੰਦੇ ਹੋ ਜੀ ਇਹ? ਸੌ ਰੁਪਏ ਦਾ ਕੱਪ, ਸੌ ਰੁਪਏ ਦਾ ਕੱਪ ਮਿਲਦਾ ਭਾਈ ਇਸ ਤਰੀਕੇ ਦਾ। ਇਹ ਸੌ ਰੁਪਏ ਦਾ ਕੱਪ ਆ, ਇਹ ਲੈ ਕੇ ਜਾਣਾ ਹੋਇਆ। ਦੇਖੋ ਕਿੰਨੇ ਘੈਂਟ ਘੈਂਟ ਕੱਪ ਨੇ, ਹੈ ਨਾ। ਲੈ ਜਾਂਦੇ ਨੇ ਲੋਕ, ਉਰੇ ਆਉਂਦੇ ਨੇ। ਅੱਛਾ, ਸਮਾਨ ਲੈ ਜਾਂਦੇ ਨੇ। ਅੱਛਾ, ਰੁਮਾਲਾਂ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨੇ ਉਰੇ। ਟਰੈਕਟਰ ਉਨਾਹਠ ਗਿਆਰਾਂ ਟਰੈਕਟਰ ਬਹੁਤ ਮਸ਼ਹੂਰ ਹੋਇਆ। ਇੱਥੋਂ ਇਲਾਵਾ ਮੈਂ ਇਹ ਟਰੈਕਟਰ ਹੋਰ ਵੀ ਬਹੁਤ ਥਾਵੇਂ ਦੇਖਦਾ, ਕਿ ਮੈਂ ਹਰਿਆਣੇ ਹਰੂਣੇ ਜਾਂਦੇ ਆ ਜਾਂ ਹੋਰ ਆ, ਸਿੱਧੂ ਵਾਲੇ ਟਰੈਕਟਰ ਉੱਥੋਂ ਵੀ ਮਿਲ ਜਾਣਗੇ, ਹੈ ਨਾ। ਥੋੜ੍ਹਾ ਬਾਹਰ ਦੁਕਾਨਾਂ ਦਾ ਦਿਖਾ ਦਿੰਦੇ ਆ, ਫਿਰ ਐਂਡ ਕਰਦੇ ਆ ਵੀਡੀਓ ਨੂੰ। ਕਿਵੇਂ ਆ ਭਗਤਾ? ਠੀਕ ਆ। ਕੀ ਵੇਚ ਰਿਹਾ?
ਟਰੈਕਟਰ ਵੇਚਦੇ ਆ। ਤੇ ਉਧਰੋਂ ਬਾਅਦ ਗੱਲ ਕਰਦੇ ਆ, ਆਹ ਦੁਕਾਨਾਂ ਨੇ ਪੁਰਾਣੀਆਂ ਲੱਗੀਆਂ ਹੋਈਆਂ। ਤੇ ਅਜੇ ਸਵੇਰੇ ਸਵੇਰੇ ਆ ਗਿਆ, ਅਸਲ ਦੇ ਵਿੱਚ ਮੈਂ ਟਾਈਮ ਅਜੇ ਤਾਂ ਦਸ ਕੀ ਵਜੇ ਨੇ, ਤੇ ਕਿਉਂਕਿ ਫਿਰ ਲੋਕ ਥੋੜਾ ਲੇਟ ਆਉਣਾ ਸ਼ੁਰੂ ਹੁੰਦੇ ਨੇ ਉਰੇ। ਆ ਇੱਧਰ ਫੋਟੋਆਂ ਨੇ ਦੇਖੋ, ਵੱਡੀਆਂ ਫੋਟੋਆਂ, ਛੋਟੀਆਂ, ਆਹ ਦੇਖੋ ਕਿੱਡੀਆਂ ਕਿੱਡੀਆਂ। ਇਹ ਨਹੀਂ ਕਿੰਨੇ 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 ਦੀ ਆ ਬਾਈ ਇਹ? ਪੰਜ ਸੌ ਰੁਪਏ ਦੀ ਫੋਟੋ ਆ, ਪੂਰੀ ਜੜੀ ਜੜਾਈ ਹੋਈ, ਲੈ ਜਾਂਦੇ ਨੇ ਲੋਕ, ਹੈ ਨਾ?
ਹਾਂ, ਛੋਟੀਆਂ ਸੌ ਵਾਲੀਆਂ, ਦੋ ਸੌ ਵਾਲੀਆਂ।
ਅੱਛਾ, ਇਹ ਸੌ ਸੌ ਰੁਪਏ ਦੀ ਆ, ਹੈ? ਉਹ ਉਹ ਵੀ ਉਹ ਵੀ ਸੌ ਰੁਪਏ ਦੀ ਆ?
ਹਾਂਜੀ।
ਅੱਛਾ, ਰੇਟ ਤਾਂ ਯਾਰ ਸਹੀ ਰੱਖੇ ਹੋਏ ਨੇ, ਹੈ ਨਾ? ਤੇ ਅਗਰ ਆਪਾਂ ਗੱਲ ਕਰਦੇ ਹਾਂ ਹੋਰ, ਆਹ ਦੇਖੋ ਕਹੇ ਜੇ ਆਹ ਕੜੇ ਨੇ, ਸਾਰਾ ਸਮਾਨ ਮਿਲ ਜੂਗਾ। ਆਹ ਨਵੀਂ ਚੱਲੀ ਆ ਯਾਰ ਚੈਨ ਜੀ, ਕੀ ਆ ਇਹ?
ਕੜਾ ਹੀ ਹੈ ਚਾਈਨਾ ਵਾਲਾ ਜੀ।
ਚੈਨ ਵਾਲਾ ਕੜਾ। ਅੱਛਾ, ਅੱਜ ਖੁੱਲਣਗੀਆਂ ਇਹ। ਤੇ ਗਿਆਰਾਂ ਸਾਢੇ ਗਿਆਰਾਂ ਵਜੇ ਆਉਂਦੇ। ਅੱਜ ਮੈਂ ਪਹਿਲਾਂ ਆ ਗਿਆ ਨਾ ਥੋੜਾ ਜਿਹਾ। ਬੇਬੇ ਕਿਵੇਂ, ਠੀਕ ਹੋ? ਕੰਮ ਕਿਵੇਂ ਚੱਲਦਾ?
ਕੰਮ ਵਧੀਆ ਚੱਲਦਾ ਜੀ।
ਆਈ ਜਾਂਦੇ ਨੇ ਲੋਕ?
ਹਾਂਜੀ, ਆਈ ਜਾਂਦੇ ਲੋਕ, ਜਾਈ ਜਾਂਦੇ ਆ।
ਆਈ ਜਾਂਦੇ ਨੇ। ਟੀ-ਸ਼ਰਟਾਂ ਵਗੈਰਾ ਇੱਥੋਂ ਵੀ ਮਿਲ ਜਾਣਗੀਆਂ ਤੁਹਾਨੂੰ, ਜੇ ਕਦੇ ਆਏ ਤਾਂ ਜ਼ਰੂਰ ਲੈ ਕੇ ਜਾਇਓ। ਬੇਬੇ ਕਿਵੇਂ ਕੱਪ ਵੇਚੀ ਜਾਂਦੀਆਂ?
ਹਾਂ ਪੁੱਤ।
ਅੱਛਾ, ਕਿੰਨੇ ਦਾ ਕਿੰਨੇ ਦਾ ਲਾਇਆ ਕੱਪ ਇਹ?
ਇਹ ਇਹ ਤੇ ਇਹਦੇ ਆ।
ਕਿੰਨੇ ਦੇ ਨੇ?
ਮੇਰੇ ਤਾਂ ਹੋਰ ਉੱਥੇ ਦੁਕਾਨ ਹੁੰਦੀ ਆ।
ਇਹ ਸੌ ਰੁਪਏ ਦਾ ਵਿਕਦਾ।
ਸੌ ਰੁਪਏ ਦਾ ਕੱਪ ਹੈ।
ਹਾਂ, ਉਹ ਆਏ ਆ ਵੀ ਜੇ ਵੱਧ ਘੱਟ ਹੁੰਦੀ ਆ ਕੋਈ ਦਸ ਰੁਪਏ, ਅਸੀਂ ਇਹਦੀ ਚੀਜ਼ ਚ ਉਹ ਨਹੀਂ ਕਰਦੇ, ਦੇ ਦਿੰਨੇ ਆ ਪੁੱਤਰ।
ਅੱਛਾ, ਇਹ ਤੁਸੀਂ ਉਰੋਂ ਮਾਨਸਾ ਦੇ ਦਿੰਦੇ ਹੋ?
ਹਾਂ, ਐ ਵੀ ਦੇ ਦਿੰਨੇ ਆ।
ਅੱਛਾ, ਵੀ ਪੈਸਿਆਂ ਪਿੱਛੇ ਕਿਸੇ ਨੂੰ ਮੋੜਨ ਨਹੀਂ ਦਿੰਦੇ ਹੈਗੇ, ਵੀ ਲੈ ਜਾ ਭਾਈ ਤੂੰ ਕਿਸੇ ਕੋਲੋਂ ਘੱਟ ਨੇ, ਹਨਾ?
ਨਾ ਨਾ, ਅਸੀਂ ਮੋੜਨ ਨਹੀਂ ਦਿੰਦੇ ਪੁੱਤਰ, ਵੀ ਇਹਦੀ ਚੀਜ਼ ਹੈ, ਇਹਦੀ ਇਹਦੀ ਚੀਜ਼ ਆ, ਮੋਹ ਪ੍ਰੇਮ ਨਾਲ ਆਉਂਦਾ ਅਗਲਾ ਪੁੱਤਰ, ਫਿਰ ਉਹੀ ਜੀ ਮੋਹ ਪ੍ਰੇਮ ਨਾਲ ਚੀਜ਼ ਅਸੀਂ ਵੀ ਦਿੰਨੇ ਆ ਮੂਹਰੇ।
ਹਾਂ, ਦਿੰਦੇ ਆ।
ਹਾਂ,
ਅੱਛਾ, ਜ਼ਿਆਦਾ ਕੱਪ ਵਿਕਦੇ ਨੇ, ਕੀ ਵਿਕਦਾ ਜ਼ਿਆਦੇ?
ਸਾਰੀਆਂ ਚੀਜ਼ਾਂ ਹੀ ਵਿਕਦੀਆਂ ਪੁੱਤਰ ਇਹਦੀਆਂ, ਸ਼ਰਟਾਂ ਵੀ, ਕੱਪ ਵੀ, ਸਟਿੱਕਰ ਵੀ ਤੇ ਫੋਟੋਆਂ ਵੀ, ਛੱਲੇ, ਸਾਰਾ ਕੁਛ ਇਹਦਾ।
ਹਾਂ ਹਾਂ, ਅੱਛਾ, ਦੂਰੋਂ ਦੂਰੋਂ ਲੋਕ ਆਉਂਦੇ ਨੇ।
ਬਹੁਤ ਦੂਰੋਂ ਆਉਂਦੇ ਪੁੱਤਰ ਦੁਨੀਆ।
ਹੁਣ ਤਾਂ ਹੋਰ ਵੀ ਆਉਣਗੇ, ਇਹਦਾ ਕਿਵੇਂ ਗਾਣਾ ਆ ਰਿਹਾ ਸਿੱਧੂ ਦਾ, ਹਨਾ?
ਗਾਣਾ ਵੀ ਆ ਰਿਹਾ, ਬਾਕੀ ਸਿਰਿਆ ਬਹੁਤ ਪੁੱਤਰ, ਹੁਣ ਸਹੂਲਤਾਂ ਵੀ ਵਧੀ ਜਾਂਦੀਆਂ ਨਾ ਅੰਦਰ।
ਹੈ ਨਾ, ਸਾਰਾ ਕੁਝ ਕਰਤਾ ਹੁਣ ਤਾਂ ਇੱਧਰ, ਮਤਲਬ ਉਹ ਇੱਧਰ ਪਾਣੀ ਪੂਣੀ ਵਾਲਾ ਵੀ ਵਧੀਆ ਬਣਾਤਾ ਮੇਰੇ ਖਿਆਲ 'ਚ, ਹੈ ਨਾ?
ਹਾਂ ਹਾਂ, ਨਹਾਉਣ ਵਾਲੇ ਨਹਾਉਣ ਵਾਲੇ ਬਾਥਰੂਮ, ਸਾਰਾ ਕੁਝ ਵਧੀਆ ਬਣਿਆ ਪੁੱਤਰ।
ਬਾਥਰੂਮ ਵਗੈਰਾ ਹੋਰ ਸਾਰਾ ਕੁਝ ਕਰਤਾ ਸੈੱਟ। ਹਾਂ, ਸਾਰਾ ਕੁਝ ਕਰੀ ਜਾਂਦੇ ਨੇ ਕਿਵੇਂ ਹੌਲੀ ਹੌਲੀ।
ਹਾਂ, ਕਰੀ ਜਾਂਦੇ, ਹਾਂ, ਬਣੀ ਜਾਂਦਾ ਪੁੱਤਰ ਥੋੜਾ।
ਹਾਂ ਠੀਕ ਆ, ਰੋਟੀ ਪਾਣੀ ਚੱਲੀ ਜਾਂਦਾ ਵਧੀਆ?
ਵਧੀਆ ਬੇਟਾ, ਵਧੀਆ। ਸਾਡਾ ਸਾਨੂੰ ਪੁੱਤਰ ਬੰਦਾ ਜਿਉਂਦਾ ਵੀ ਰੋਟੀ ਦਿੰਦਾ ਸੀਗਾ ਤੇ ਆ ਮਰ ਕੇ ਵੀ ਦੇ ਗਿਆ ਵਿਚਾਰਾ।
ਚਲੋ, ਮਰ ਕੇ ਵੀ ਦੇ ਗਿਆ, ਹੈ ਨਾ?
ਹਾਂ, ਰੋਟੀ ਦੇ ਕੇ ਗਿਆ ਇਹ।
ਹਾਂ, ਇਹ ਤਾਂ ਗੱਲ ਹੈ ਬੇਬੇ, ਕਿਵੇਂ ਵੀ ਰੋਟੀ ਪਾ ਗਿਆ ਕਿੰਨੇ ਬੰਦੇ ਨੂੰ, ਹਨਾ?
ਇਹਦੀ ਇਹਦੀ ਕਿਰਤ ਕਮਾਈ, ਜਿਹੜੀ ਇਹਦੀ ਕਿਰਤ ਕਮਾਈ ਕਰੀ ਇਹਨੇ ਖਾਣੀ ਸੀ, ਉਹ ਸਾਨੂੰ ਦੇ ਗਿਆ ਪੁੱਤਰ। ਅਸੀਂ ਕਰਕੇ ਖਾਂਦੇ ਹਾਂ,
ਹੂੰ
ਉਹ ਉੱਥੇ ਬੈਠੀ ਹੁੰਦੀ ਆ ਮੈਂ ਤੋਪੀਆਂ
ਮਿਹਨਤ ਜ਼ਰੂਰ ਕਰਨੀ ਪੈਂਦੀ ਹੈ।
ਕਿੰਨੇ ਲੋਕਾਂ ਦਾ ਘਰ ਚੱਲਦਾ ਇਹਦੇ ਸਿਰ ਤੋਂ, ਦੇਖ ਲਓ, ਹਨਾ?
ਲਈ ਜਾਂਦਾ, ਹਾਂ, ਰੰਗ ਲਈ ਜਾਂਦਾ ਸਾਰਿਆਂ ਦਾ।
ਬਹੁਤ ਚੱਲਦਾ ਪੁੱਤਰ। ਬਾਕੀ ਸਿਰਿਆ ਜ਼ਮੀਨ ਆਏ, ਅਸੀਂ ਕਿਰਾਏ ਤੇ ਬੈਠੇ ਆ, ਇਹਨਾਂ ਦਾ ਵੀ ਜੇ ਅਸੀਂ ਕਿਰਾਏ ਤੇ ਨਾ ਆਵੇਂ ਇਹ ਇਹ ਵੀ ਵਿਚਾਰੇ।
ਇਹ ਇਹ ਜ਼ਮੀਨ ਹੈ ਕਿਹੜੀ? ਇਹ ਸਿੱਧੂ ਕੀ ਨਹੀਂਗੀ, ਹੋਰ ਆ ਕਿਸੇ ਦੀ ਜ਼ਮੀਨ?
ਇਹ ਕਿਸੇ ਦੀ ਹੋਰ ਆ ਬੇਟਾ, ਫਿਰ ਅਸੀਂ ਹਾਂ ਫਿਰ ਇੱਥੇ ਵਿਚਾਲੇ ਸੀ ਪੁੱਤਰ, ਅਸੀਂ ਪਿੱਛੇ ਹਟ ਗਏ।
ਇਹਨਾਂ ਨੂੰ ਤੁਸੀਂ ਕਿਰਾਏ ਦਿੰਦੇ ਹੋ ਸਾਰੇ ਦੁਕਾਨਾਂ ਵਾਲੇ? ਹਾਂ, ਕਿਉਂਕਿ ਇਹ ਜਗ੍ਹਾ ਤੁਸੀਂ ਜਗ੍ਹਾ ਥੋੜੀ ਲੈਤੀ ਆ ਉਹਨਾਂ ਦੀ, ਹਾਂ ਹਨਾ, ਉਹਨਾਂ ਨੇ ਜਗ੍ਹਾ ਛੱਡ ਤੀ।
ਹਾਂ, ਛੱਡਤੀ। ਹਾਂ, ਥੋੜੀ ਜਗ੍ਹਾ ਲੈ ਕੇ ਤੇ ਅਸੀਂ ਫਿਰ ਪਿੱਛੇ ਕਰ ਲਈਆਂ ਦੁਕਾਨਾਂ।
ਇਹ ਕਿੰਨੇ ਕੁ ਲੈਂਦੇ ਨੇ ਵੈਸੇ ਪੈਸੇ?
ਬਸ ਇਹ ਵੀ ਹਿਸਾਬ ਨਾਲ ਹੀ ਆ, ਕੋਈ ਐਡਾ ਉਹ ਨਹੀਂ ਹੈਗਾ।
ਹਿਸਾਬ ਨਾਲ ਹੀ ਲੈ ਲੈਂਦੇ ਨੇ।
ਹਾਂ, ਠੀਕ ਹੈ, ਬਸ ਕਿਰਾਇਆ ਸਾਡਾ ਵਧੀਆ ਚੱਲੀ ਜਾਂਦਾ ਪੁੱਤਰ।
ਠੀਕ ਹੈ ਜੀ, ਅੱਛਾ।
ਇਹ ਵੀ ਐਂ ਦੇਖ ਲੈਂਦੇ ਆ ਵੀ ਸਿੱਧੂ ਦੀਆਂ ਚੀਜ਼ਾਂ ਵਿਕਦੀਆਂ, ਵੀ ਅਸੀਂ ਵੀ ਨਹੀਂ, ਸਾਡੇ ਨਾਲ ਇੰਨਾ ਧੱਕਾ ਨਹੀਂ ਹੈਗਾ ਕਿਰਾਏ ਕਰੂਏ ਦਾ ਵੀ।
ਹੂੰ ਆ ਚਲੋ, ਅਗਲੇ ਨੇ ਵੀ ਜ਼ਮੀਨ ਛੱਡੀ ਆਪਦੀ ਜੇ ਆਪਾਂ ਲਾਈਏ, ਹਨਾ।
ਹਾਂ, ਛੱਡੀ ਆ।
ਨਾ ਅਗਲਾ ਕਹਿੰਦਾ।
ਬਾਕੀ ਸਿਰੇ ਸਾਡਾ ਪੁੱਤਰ ਇਹਨਾਂ ਮੰਨੀ ਕਾਗਤ ਕੱਲਾ ਸੌ ਕੁਛ ਜਾਂਦਾ ਉੱਡ ਕੇ ਹਨਾ, ਇੰਨਾ ਕਾਵਾ ਝੱਲਣਾ ਵੀ ਅਗਲੇ ਨੂੰ ਬਹੁਤ ਔਖਾ ਹੁੰਦਾ ਨਾ।
ਹਾਂ ਹਾਂ, ਬਹੁਤ ਔਖਾ, ਬਹੁਤ ਔਖਾ ਨਾਲੇ
ਤੇ ਇਹ ਚੱਲਦੇ ਸਾਰਾ ਸਿੱਧੂ ਦੇ ਕਾਰਨ ਹੀ ਹੋਇਆ ਕੰਮ ਸਾਰਾ ਇਹ। ਸਿੱਧੂ ਦੇ ਮਾਰੇ ਇਹ ਕਹਿੰਦੇ ਵੀ ਚੱਲ ਇੱਥੇ ਉਹਦੇ ਰਚਨਾ ਲੱਗੀ ਆ, ਬੈਠੇ ਆ, ਕੋਈ ਆਉਂਦਾ ਜਾਂਦਾ ਹਨਾ।
ਸਿੱਧੂ ਕਰਕੇ। ਹੂੰ,
ਜੇ ਦੁਕਾਨਾਂ ਵਿਚਾਰਿਆਂ ਦੀਆਂ ਇੱਥੇ ਲੋਕ ਆਉਂਦੇ ਜਾਂਦੇ ਆ, ਨਹੀਂ ਪੁੱਤਰ ਜੇ ਦੁਕਾਨਾਂ ਨਾ ਹੋਣ ਤਾਂ ਅਗਲਾ ਚੱਲ ਕੇਰਾਂ ਆਉਂਦਾ ਖੜਕੇ ਅਗਲਾ ਉਹਦੀ ਮੁੜ ਜਾਂਦਾ ਹਨਾ।
ਬਿਲਕੁਲ ਬਿਲਕੁਲ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਬੈਠਿਆਂ ਨੂੰ?
ਸਾਨੂੰ ਹੋ ਗਿਆ ਪੁੱਤਰ ਚੌਥਾ ਸਾਲ ਲੱਗ ਗਿਆ।
ਤੁਸੀਂ ਚਾਰ ਸਾਲ ਉਰੇ ਹੀ ਬੈਠੇ ਹੋ ਤੁਸੀਂ ਵੀ ਕਦੇ?
ਹਾਂ, ਉਰੇ ਹੀ ਬੈਠੇ ਆ ਪੁੱਤਰ।
ਅੱਛਾ, ਪਰਿਵਾਰ ਵੀ ਗੇੜਾ ਮਾਰਦਾ ਉਰੇ, ਆਉਂਦੇ ਰਹਿੰਦੇ ਨੇ ਸਰ?
ਆਉਂਦੇ ਆ ਬੇਟਾ, ਆਉਂਦੇ ਆ ਹਾਂ, ਦੂਜੇ ਤੀਜੇ ਦਿਨ ਆਉਂਦੇ ਆ।
ਆਉਂਦੇ ਨੇ ਹੈਂ। ਅੱਛਾ, ਤੇ ਕੋਈ ਕਿਸੇ ਦੀ ਰੋਕ ਟੋਕ ਨਹੀਂ, ਆਪਦਾ ਰੋਟੀ ਪਾਣੀ ਕਮਾਈ ਜਾਂਦੇ ਹੋ, ਕੋਈ ਦਿੱਕਤ ਨਹੀਂ ਹੈਗੀ।
ਹਾਂ, ਨਾ ਪੁੱਤਰ ਕੋਈ ਰੋਕ ਟੋਕ ਨਹੀਂ ਸਾਨੂੰ ਤਾਂ।
ਤੁਸੀਂ ਸਿੱਧੂ ਨੂੰ ਮਿਲੇ ਸੀ ਕਦੇ?
ਹਾਂ ਬੇਟਾ, ਸਾਨੂੰ ਤਾਂ ਮਿਲਦਾ ਹੀ ਰਹਿੰਦਾ ਸੀਗਾ ਉਹ ਫਿਰ ਹੁਣ।
ਅੱਛਾ,
ਜਦੋਂ ਪਿੰਡ ਦੇ ਸੀਗੇ ਅਸੀਂ, ਸਾਡੇ ਘਰਾਂ 'ਚ ਘਰ ਸੀਗਾ ਉਹਦਾ, ਤੇ ਉਦੋਂ ਛੋ ਬਚਪਨ ਹੀ ਉਹਦਾ ਸਾਡੇ ਸਮਝ ਹੱਥਾਂ 'ਚ ਹੀ ਸੀਗਾ, ਸਾਡੇ ਘਰਾਂ 'ਚ ਹੀ ਸੀਗਾ ਘਰ ਇਹ।
ਹਾਂ,
ਉੱਥੇ ਹੀ ਖੇਡਦੇ ਹੁੰਦੇ ਇੱਕੇ ਸੱਥ 'ਚ ਜਵਾਕ ਛੋਟੇ ਹੁੰਦੇ ਤੋਂ ਹੀ।
ਅੱਛਾ, ਛੋਟੇ ਹੁੰਦੇ ਤੋਂ ਹੀ ਜਾਣਦੇ ਸੀ।
ਹਾਂ, ਬਾਕੀ ਸਿਰੇ ਜਦੋਂ ਕੋਈ ਉਹਦਾ ਉੱਚਾ ਲੀੜਾ ਕੱਪੜਾ ਹੋਣਾ, ਇਹਦੀ ਮੰਮੀ ਨੇ ਸਾਰੇ ਜਵਾਕਾਂ ਨੂੰ ਫੜਾ ਦਿੰਦੀ, ਸਾਰੇ ਪਾ ਲੈਂਦੇ ਸੀ ਜਵਾਕ ਇਹਦੇ ਲੀੜਾ ਕੱਪੜਾ ਵੀ ਆਪੇ।
ਹੂੰ, ਅੱਛਾ, ਕਿਵੇਂ ਆਪਾਂ ਨੇ ਦੇਖਿਆ ਕਿਵੇਂ ਵੀ ਹੋਰ ਕਿਸੇ ਦੇ ਕੰਮ ਆ ਜਾਊਗਾ, ਐਵੇਂ ਦੇ ਦਿੰਦੇ ਨੇ ਮਾਂ ਨੂੰ।
ਹਾਂ, ਐ ਫੜਾਉਂਦੀ ਸੀਗੀ ਵਿਚਾਰੀ, ਫੜਾਉਂਦੀ ਹਾਂ।
ਅੱਛਾ,
ਤੇ ਆ ਮੇਰੇ ਭਾਣਜੇ ਦੀ ਲੱਤ ਟੁੱਟ ਗਈ ਸੀਗੀ ਉਦੋਂ, ਵਧੀਆ
ਹਾਂ
ਉਦੋਂ ਤਾਂ ਖੈਰ ਹੋਈ ਨਹੀਂ ਸੀਗਾ,
ਪੰਜੀਰੀ ਪੰਜੂਰੀ ਰਲਾ ਕੇ ਦਿੱਤੀ ਵਿਚਾਰੇ ਨੇ, ਇਲਾਜ ਕਰਾਇਆ ਬਹੁਤ ਇਹਨੇ ਵਧੀਆ, ਸਾਰੀ ਮਿਹਨਤ ਵਧੀਆ ਕਰੀ ਸੀ ਪੁੱਤ।
ਹਾਂ,
ਉਦੋਂ ਸਾਰਾ ਹੋ ਵੀ ਨਹੀਂ ਸੀਗਾ।
ਉਹ ਫਿਰਦਾ ਭੱਜਿਆ ਤੁਰਿਆ ਫਿਰਦਾ ਹੁਣ ਉਹ ਵਧੀਆ।
ਉਦੋਂ ਨਾ ਆਹੋ ਵੀ ਸਰਪੰਚ ਵੀ ਨਹੀਂ ਸੀਗਾ ਤੇ ਨਾ ਸਰਪੰਚ ਸਿੱਖਦਾ ਹੀ ਸੀ ਹਲੇ।
ਹਾਂ, ਨਾ ਇਸ ਦੱਸ
ਅੱਛਾ,
ਹਾਂ, ਜਦੋਂ ਮੇਰੇ ਮੁੰਡੇ ਤੇ ਪੈਸੇ ਲਾਏ ਜਾਂਦੇ।
ਸਿੱਧੂ ਨੇ ਤੁਹਾਡੇ ਮੁੰਡੇ ਤੇ ਪੈਸੇ ਲਾਏ ਤੇ?
ਹਾਂ। ਹਾਂਜੀ, ਉਹ ਤਾਂ ਤੋਂ ਡਿੱਗਾ ਸੀ ਉੱਥੋਂ।
ਕੀ ਹੋ ਗਿਆ ਸੀ ਤੁਹਾਡੇ ਮੁੰਡੇ ਨੂੰ ਬੇਬੇ? ਅੱਛਾ, ਲੱਤ ਟੁੱਟ ਗਈ ਸੀ ਉਹਦੀ।
ਹਾਂ। ਹਾਂ,
ਫਿਰ ਉਹਦਾ ਕਿਹੜਾ ਦਵਾਈ ਬੂਟੀ ਦਾ ਪੈਸਾ ਲੱਗਿਆ, ਸਿੱਧੂ ਨੇ ਲਾਇਆ ਸਾਰਾ?
ਸਿੱਧੂ ਨੇ ਲਾਇਆ। ਹਾਂ, ਫਿਰ ਇੱਥੇ ਕੈਂਪ ਸੱਦਿਆ, ਉਹ ਜਾਣਾ ਆਉਣਾ ਤਾਂ ਮਗਰੋਂ ਸੀ, ਆਇਆ ਸਾਡੇ ਪਹਿਲਾਂ।
ਹੂੰ,
ਸਾਨੂੰ ਸ਼ੱਕ ਪਾਤਾ ਕੈਂਸਲ ਆ ਕਹਿੰਦੇ ਇਹਦੇ ਹੈ ਹੀ ਨਹੀਂ ਸੀ ਉਹ।
ਹਾਂ, ਅੱਛਾ,
ਫਿਰ ਉਹ ਬਠਿੰਡੇ ਤੋਰਿਆ ਸਾਨੂੰ, ਬਥੇਰੇ ਪੈਸੇ ਲਾਤੇ।
ਹੂੰ,
ਹਾਂ, ਬਹੁਤ ਲਾਏ ਵਿਚਾਰੇ ਨੇ। ਮੇਰੇ ਘਰ ਚੁੱਲ੍ਹੇ ਦਾ ਖਰਚਾ ਵੀ ਦੇ ਦਿੰਦਾ।
ਸਿੱਧੂ।
ਹਾਂ, ਹੁੰਦਾ ਲੈ ਬੇਬੇ ਲੀੜੇ ਦਿੰਦੇ ਮੇਰੇ ਮੁੰਡੇ ਨੂੰ,
ਖਰਚਾ ਦਿੰਦਾ ਹੁੰਦਾ
ਹੂੰ,
ਨੰਜੀ ਨੂੰ ਲੀੜੇ ਦੇ ਕੇ ਆਉਂਦਾ। ਹੁਣ ਵੀ ਉਹਦੀ ਮਾਂ ਨੂੰ ਜੇ ਟੱਕਰ ਜੇ ਹੁਣ ਵੀ ਦਿੰਦੇ ਆ। ਹਾਂ।
ਅੱਛਾ, ਹਾਂ,
ਕਹਿੰਦਾ ਸੀ ਬੇਬੇ ਨੂੰ ਦੇ ਕੇ ਆ ਸਮਾਨ ਮਹੀਨੇ ਦਾ ਸਮਾਨ ਲਿਆ ਕੇ।
ਹੋਰ।
ਅੱਛਾ, ਤੁਸੀਂ ਵੀ ਬਚਪਨ ਤੋਂ ਹੀ ਜਾਣਦੇ ਸੀ ਸਿੱਧੂ ਨੂੰ?
ਹਾਂ, ਸਾਡੇ ਕੋਲੇ ਹੀ ਘਰ ਹੈ।
ਮੂਸੇ ਦੇ ਹੋ ਤੁਸੀਂ ਵੀ?
ਹਾਂਜੀ, ਕੋਲੇ ਹੀ ਹੈ ਘਰ ਸਾਡੇ ਦੇ ਵੀ ਕੋਲੇ।
ਠੀਕ ਹੈ, ਠੀਕ ਹੈ, ਠੀਕ ਆ। ਤੇ ਹੁਣ ਅਗਰ ਆਪਾਂ ਗੱਲ ਕਰਦੇ ਹਾਂ ਇਧਰੋਂ ਲਾਸਟ ਲਾਣੇਦਾਰ, ਤੂੰ ਕਿਵੇਂ ਆ? ਠੀਕ ਆ?
ਹਾਂ, ਬਸ ਠੀਕ ਠਾਕ, ਚੜ੍ਹਦੀ ਕਲਾ ਜੀ ਜਮਾਂ ਵਧੀਆ।
ਅੱਛਾ, ਐਂ ਦੱਸ ਕਿਵੇਂ ਆ ਹੁਣ ਕੰਮ ਕਾਰ, ਠੀਕ ਆ?
ਹਾਂਜੀ, ਕੰਮ ਕਾਰ ਠੀਕ ਠਾਕ ਆ, ਚੱਲੀ ਜਾਂਦਾ।
ਚੱਲੀ ਜਾਂਦਾ ਹੈ ਨਾ?
ਬਹੁਤ ਦੁਨੀਆ ਆਉਂਦੀ ਆਈ ਜਾਂਦੇ ਨੇ, ਜਾਈ ਜਾਂਦੇ ਨੇ।
ਆਈ ਜਾਂਦੇ ਨੇ ਲੋਕ ਲੈ। ਹਾਂ,
ਸਿੱਧੂ ਦਾ ਪਿਆਰ ਨਹੀਂ ਘਟਿਆ, ਵਧੀ ਜਾਂਦਾ ਦਿਨੋਂ ਦਿਨ।
ਅੱਛਾ ਅੱਛਾ,
ਲੋਕ ਬਾਹਰੋਂ ਬਹੁਤ ਆਉਂਦੇ ਨੇ, ਕੋਈ ਆਸਟ੍ਰੇਲੀਆ ਤੋਂ ਆ ਗਿਆ, ਕੋਈ ਨਿਊਜ਼ੀਲੈਂਡ ਤੋਂ ਆ ਗਿਆ, ਕੋਈ ਅਮਰੀਕਾ ਤੋਂ ਆ ਗਿਆ, ਕੋਈ ਕਿਤੋਂ ਆ ਗਿਆ।
ਹਾਂ,
ਆ ਕੇ ਪਿਆਰ ਉਹਦੇ ਅੱਖਾਂ 'ਚੋਂ ਹੰਝੂ ਲੈ ਕੇ ਜਾਂਦੇ ਨੇ ਇੱਥੋਂ ਵਾਪਸ।
ਅੱਛਾ।
ਉਨਾ ਹੀ ਪਿਆਰ ਹੈ ਲੋਕਾਂ ਦਾ, ਪਿਆਰ 'ਚ ਕੋਈ ਕਮੀ ਨਹੀਂ ਆਈ ਹਜੇ ਤੱਕ। ਤੁਸੀਂ ਐਂ ਹਿਸਾਬ ਲਾ ਲਓ ਕਿ ਇੰਨਾ ਚਿਰ ਹੋ ਗਿਆ।
ਜਿਵੇਂ ਬਿਲਕੁਲ, ਜਿਵੇਂ ਆਪਾਂ ਦੇਖਦੇ ਹਾਂ ਕਿਵੇਂ ਅਹ, ਗਾਣਾ ਆਉਣਾ ਹੈ ਨਾ, ਚਰਚਾ ਜੀ ਹੋਈ ਆ, ਇੱਥੇ ਵੀ ਥੋੜਾ ਬਹੁਤਾ ਹਲਚਲ ਜੀ ਹੁੰਦੀ ਆ, ਕੱਟ ਕੁੱਟ ਵੱਧਦਾ ਉਰੇ ਵੀ ਹੁੰਦੀ ਆ, ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂ, ਹੁੱਲ ਹੁੰਦੀ ਹੈ ਜਦੋਂ ਗਾਣਾ, ਹਾਂ, ਲੋਕ ਵੱਧ ਹੁੰਦੇ ਨੇ।
ਅੱਛਾ,
ਹਾਂ, ਜਦੋਂ ਗਾਣਾ ਆ ਗਿਆ, ਗਾਣੇ ਦਾ ਰਿਕਾਰਡ ਆਥਣ ਨੂੰ ਟੁੱਟ ਜੂ।
ਅੱਛਾ,
<laughs> ਇਹ ਤਾਂ
ਤੁਸੀਂ ਵੀ ਕਿਹੜੀਆਂ ਖਬਰਾਂ ਚੱਲਦੀਆਂ ਰਹਿੰਦੀਆਂ ਨੇ, ਦੇਖਦੇ ਰਹਿੰਦੇ ਹੋ ਨਾਲ ਨਾਲ?
ਦੇਖਦੇ ਰਹਿੰਦੇ, ਇਹ ਤਾਂ ਕਰਿਸ਼ਮਾ ਸੀ ਇੱਕ ਕੁਦਰਤ ਦਾ ਕਰਿਸ਼ਮਾ ਸੀ।
ਬਿਲਕੁਲ।
ਨਾ ਅੱਜ ਤੱਕ ਇਹੋ ਜਿਹਾ ਕੋਈ ਆਇਆ ਨਾ ਆਉਣਾ। ਮੇਰੀ ਵੀ ਬਹੱਤਰ ਤਿਹੱਤਰ ਸਾਲ ਦੀ ਉਮਰ ਹੋ ਗਈ, ਮੈਂ ਤਿਹੱਤਰ ਸਾਲ 'ਚ ਕੁਛ ਨਹੀਂ ਦੇਖਿਆ।
ਹਾਂ
ਕਿੰਨੇ ਆ ਗਏ ਲੀਡਰ ਚਲੇ ਗਏ, ਮੈਂ ਨਹੀਂ ਕਿਸੇ ਦੇ ਆਹ ਇਕੱਠ ਦੇਖਿਆ ਜਿਵੇਂ ਆਏ ਹੈ ਵੀ ਇੰਨੇ ਤਾਤੇ ਹੀ ਜੁੜਿਆ ਰਹਿੰਦਾ ਇੱਥੇ।
ਹਾਂ, ਸਿੱਧੂ ਆ ਆਈ ਜਾਂਦੇ ਨੇ,
ਕਾਰ ਆ ਗਈ ਬਾਗੀ, ਕਾਰ ਆ ਗਈ ਬਾਗੀ, ਕਾਰ ਆ ਗਈ ਕਰ ਬਾਗੀ। ਅਸੀਂ ਆਉਂਦੇ ਨੌ ਵਜੇ, ਲੋਕ ਆਉਂਦੇ ਨੇ ਛੇ ਵਜੇ। ਅਸੀਂ ਜਾਂਦੇ ਪਹਿਲਾਂ ਹੀ, ਉਹ ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਗੇਟ ਕਾਹ ਵਜੇ ਖੁੱਲ੍ਹਦਾ ਨਹੀਂ ਹੁੰਦਾ, ਸਦੇਹਾ ਆ ਕੇ ਮੁੜ ਜਾਂਦੇ ਨੇ।
ਪਹਿਲੇ ਆਉਣ ਲੱਗ ਜਾਂਦੇ ਨੇ। ਹੂੰ ਹਾਂ,
ਰਾਤ ਦੇ ਨੌ ਦਸ ਵਜੇ ਤੱਕ ਆਈ ਜਾਂਦੇ ਨੇ ਲੋਕ।
ਤੁਸੀਂ ਨਾ ਘਟੇ।
ਮਤਲਬ ਸਿੱਧੂ ਦਾ ਪਿਆਰ ਨਹੀਂ ਘਟਿਆ, ਪਿਆਰ ਵਧੀ ਜਾਂਦਾ, ਨਾ ਘਟੇ।
ਹੂੰ
ਉਹਦਾ ਗੀਤਾਂ 'ਚ ਪਹਿਲਾਂ ਹੀ ਕਹਿ ਗਿਆ, ਰਹਿੰਦੀ ਦੁਨੀਆ ਤੱਕ ਰਹੂ ਨਾਮ ਜੱਟ ਦਾ। ਉਹ ਨਾਂ ਜੱਟ ਦਾ ਰਹੂ ਵੀ ਰਹਿੰਦੀ ਦੁਨੀਆ ਤੱਕ ਹੈ ਜੀ।
ਹੂੰ, ਬਿਲਕੁਲ, ਰਹਿੰਦੀ ਦੁਨੀਆ ਤੱਕ। ਤੁਸੀਂ ਵੀ ਸ਼ੁਰੂ ਤੋਂ ਬੈਠੇ ਹੋ ਰਹੇ ਨਾ?
ਅਸੀਂ ਵੀ ਸ਼ੁਰੂ ਤੋਂ ਬੈਠੇ, ਸਭ ਤੋਂ ਫਸਟ ਦੁਕਾਨ ਹੀ ਹੈ ਮੇਰੀ, ਤੁਹਾਨੂੰ ਤਾਂ ਪਤਾ ਹੀ ਹੈ। ਤੁਸੀਂ ਮੇਰੀ ਪਹਿਲੀ ਇੰਟਰਵਿਊ ਤੁਸੀਂ ਕਰੀ ਸੀ।
ਬਿਲਕੁਲ ਬਿਲਕੁਲ। ਹਾਂ
ਮੈਂ ਹਰੇਕ ਨੂੰ ਦੱਸਦਾ ਹੁੰਦਾ, ਕੱਲ੍ਹ ਵੀ ਕੋਈ ਬੰਦਾ ਆਇਆ ਸੀ, ਮੈਂ ਕਿਹਾ ਮੇਰੀ ਇੰਟਰਵਿਊ ਜੱਟ ਚੈਨਲ 'ਤੇ ਦੇਖ ਲਿਓ।
ਹਾਂ
ਕਹਿੰਦੇ ਬਾਬਾ ਜੱਟ ਚੈਨਲ? ਮੈਂ ਕਿਹਾ ਹਾਂ।
ਹਾਂ,
ਮੈਂ ਕਿਹਾ ਉਹ 'ਤੇ ਦੇਖ ਲਿਓ, ਉਸੇ ਨੇ ਮੇਰੀ ਇੰਟਰਵਿਊ ਕਰੀ ਸੀ ਪਹਿਲਾਂ, ਉੱਥੇ ਜੇ ਖੜੀ ਸੀ ਆਪਣੀ ਰੇਹੜੀ ਉਸ ਹੈ ਜੀ।
ਹੂੰ ਹਾਂ, ਤੁਸੀਂ ਵੀ ਹੌਲੀ ਹੌਲੀ ਇੱਧਰ ਆ ਗਏ।
ਹਾਂ, ਹੌਲੀ ਹੌਲੀ ਇੱਧਰ ਆ ਗਏ, ਫਿਰ ਉਸ ਤੋਂ ਬਾਅਦ ਕਾਫਲਾ ਵੱਧਦਾ ਗਿਆ, ਐਂ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਪਿਆਰ ਨਹੀਂ ਘਟਦਾ, ਇਹ ਪਿਆਰ ਐਂ ਹੀ ਰਹੂਗਾ ਇਹਦਾ, ਹੈ ਜੀ।
ਚਲੋ ਬਿਲਕੁਲ ਨਹੀਂ ਰਹੂਗਾ। ਠੀਕ ਹੈ ਜੀ, ਧੰਨਵਾਦ ਜੀ ਗੱਲਬਾਤ।
ਇਹਦਾ ਸਾਰਾ ਕੁਝ ਸੱਚ ਕਹਿ ਗਿਆ, ਸੱਚ ਹੁੰਦਾ ਹੀ ਕੌੜਾ, ਤੁਹਾਨੂੰ ਪਤਾ ਹੈ ਜੀ।
ਬਿਲਕੁਲ, ਇਹ ਤਾਂ ਹੈ ਜੀ। ਟਰੈਕਟਰ ਟਰੂਕਟਰ ਵਿਕੀ ਜਾਂਦੇ ਨੇ ਹੈਂ?
ਸਭ ਕੁਝ ਵਿਕੀ ਜਾਂਦਾ, ਕੋਈ ਇਹੀ ਜਿਹੀ ਚੀਜ਼ ਨਹੀਂ ਜਿਹੜੀ ਉਹਦੀ ਨਾ ਵਿਕਦੀ ਹੋਵੇ।
ਹਾਂ,
ਜਿਹਤੇ ਸਿੱਧੂ ਦੀ ਫੋਟੋ ਹੈ, ਜੇ ਸੂਈ ਤੇ ਫੋਟੋ ਵੀ ਹੈ, ਉਹਦੀ ਸੂਈ ਵੀ ਵਿਕ ਜੂ।
ਲੈ ਕਿਆ ਬਾਤ, ਬ੍ਰਾਂਡ ਬਣ ਗਿਆ।
ਹਾਂਜੀ, ਇਹ ਆਹ ਬ੍ਰਾਂਡ ਬਣ ਗਿਆ ਇੱਕ ਤਰ੍ਹਾਂ ਦਾ। ਹਰ ਇੱਕ
ਇਹ ਤਾਂ ਚੀਜ਼ਾਂ ਆਪਾਂ ਦੇਖਦੇ ਹਾਂ ਬਾਹਰ ਹਰਿਆਣੇ ਹਰੂਣੇ 'ਚ ਵੀ ਟਰੈਕਟਰ ਟਰੂਕਟਰ ਵਿਕਦੇ ਨੇ ਉਹਦੇ ਨਾਮ ਵਾਲੇ।
ਮੈਂ ਕਿਹਾ ਸਾਰੇ ਜਿੱਥੇ ਬਾਹਰਲੇ ਦੇਸ਼ਾਂ 'ਚ ਜਾਂਦੇ ਨੇ, ਉਹ ਕਹਿੰਦੇ ਨੇ ਸਾਨੂੰ ਆਹ ਪੋਸਟਰ ਦੇ ਦਿਓ, ਅਸੀਂ ਬਾਹਰ ਲੈ ਜਾਵਾਂਗੇ, ਫੋਟੋਆਂ ਲਿਜਾ ਨਹੀਂ ਸਕਦੇ, ਟੈਚੀ 'ਚ ਪਾ ਕੇ ਜਾਂਦੀਆਂ ਨਹੀਂ, ਪੋਸਟਰ ਲੈ ਜਾਂਦੇ ਨੇ ਬਾਹਰ, ਹੈਂ ਜੀ।
ਹਾਂ ਹਾਂ ਹਾਂ, ਕਿਆ ਬਾਤ ਹੈ। ਅੱਛਾ ਠੀਕ,
ਤਾਂ ਬਾਹਰਲੇ ਦੇਸ਼ਾਂ 'ਚ ਵੀ ਉਹ ਕਹਿੰਦੇ ਕੈਨੇਡਾ 'ਚ ਤਾਂ ਚੱਲਦੀ ਗੀਤ ਇਹਦੇ ਨੇ, ਉਹ ਦੱਸਦੇ ਨੇ ਆ ਕੇ ਲੋਕ, ਆਪਾਂ ਤਾਂ ਹੁਣ ਕਿਹੜੇ ਕੈਨੇਡਾ ਗਏ ਆਏ ਆ ਜੀ।
ਸਿੱਧੂ ਦੇ। ਹਾਂ ਹਾਂ, ਬਿਲਕੁਲ ਬਿਲਕੁਲ,
ਇਹ ਤਾਂ ਬ੍ਰਾਂਡ ਬਣ ਗਿਆ ਇੱਕ ਤਰ੍ਹਾਂ ਦਾ, ਇਹ ਤਾਂ ਜੱਟ ਰਹਿੰਦੀ ਦੁਨੀਆ ਤੱਕ ਰਹੂ, ਹੈਂ ਜੀ।
ਬ੍ਰਾਂਡ ਬਣ ਗਿਆ। ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ। ਧੰਨਵਾਦ ਜੀ ਗੱਲਬਾਤ ਕਰਨ ਵਾਸਤੇ। ਤਾਂ ਜੇ ਕਦੇ ਆਏ ਜ਼ਰੂਰ ਸਮਾਨ ਇਹਨਾਂ ਤੋਂ ਵੀ ਮਾੜਾ ਮੋਟਾ ਭਾਈ ਜ਼ਰੂਰ ਲੈ ਜਾ ਕਰੋ। ਤੇਰਾ ਕੰਮ ਕਿਵੇਂ ਚੱਲਦਾ? ਠੀਕ ਚੱਲਦਾ?
ਹਾਂ, ਠੀਕ ਚੱਲਦਾ।
ਰੋਟੀ ਪਾਣੀ ਚੱਲੀ ਜਾਂਦਾ?
ਹਾਂ, ਰੋਟੀ ਪਾਣੀ।
ਕੀ ਵੇਚਦਾ ਤੂੰ?
ਮੇਰਾ ਉਹ ਟਰੈਕਟਰ ਭੇਜਦਾ ਹੁਣ।
ਕਿਹੜੇ ਸਿੱਧੂ ਵਾਲਾ ਟਰੈਕਟਰ?
ਹਾਂ, ਇੱਕ ਸੌ ਦਾ, ਸੌ ਦੇ ਵੀ ਨਿਕਲ ਜਾਂਦੇ ਆ, ਕਿੰਨੇ ਲੱਗ ਜਾਂਦੇ, ਉਹਨੇ ਵੀ ਨਿਕਲ ਜਾਂਦੇ।
ਕਿੰਨੇ ਦਾ ਵੇਚਦਾ ਟਰੈਕਟਰ? ਹਾਂ, ਕਿਹੜਾ ਪਿੰਡ ਆ ਬਾਈ ਤੇਰਾ?
ਮੇਰਾ ਮਾਂ ਪਿਓ ਨਹੀਂ
ਉਰੇ ਲਵੀ ਆ?
ਹੋਣੀ ਬੱਬੀ।
ਡੇਲੀ ਹੁੰਨਾ ਤੂੰ ਵੀ ਉਰੇ ਹੈ ਨਾ?
ਹਾਂ, ਡੇਲੀ ਹੁੰਦਾ।
ਠੀਕ ਹੈ ਬਾਈ, ਠੀਕ ਹੈ ਜੀ। ਤੁਸੀਂ ਬਾਈ ਕਿੱਥੋਂ?
ਮੂਸੇ ਤੋਂ ਜੀ।
ਅੱਛਾ, ਤੁਸੀਂ ਮੂਸੇ ਤੋਂ। ਤੁਸੀਂ ਵੀ ਸਿੱਧੂ ਬਾਈ ਨੂੰ ਮਿਲਦੇ ਗਿਲਦੇ ਰਹਿੰਦੇ ਸੀ ਪਹਿਲਾਂ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਗਾਣਾ ਆ ਰਿਹਾ ਬਾਈ ਦਾ ਨਵਾਂ, ਹਲਚਲ ਜੀ ਹੋਈ ਹੈ ਇੱਕ ਵਾਰੀ ਫੇਰ ਤੋਂ, ਕਿਵੇਂ ਦੇਖਦੇ ਹੋ? ਤੋੜੂ ਰਿਕਾਰਡ ਰਿਕੂਡ ਸਾਰੇ?
ਹਾਂਜੀ ਹਾਂਜੀ ਬਾਈ, ਬਾਈ ਨੇ ਤਾਂ ਪਹਿਲਾਂ ਵੀ ਰਿਕਾਰਡ ਤੋੜਿਆ, ਹੁਣ ਵੀ ਤੋੜਨੇ ਆ ਜੀ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕੁ ਆਉਂਦੇ ਰਹਿੰਦੇ ਨੇ ਬੰਦੇ ਉਰੇ?
ਆਈ ਜਾਂਦੇ ਰਹਿੰਦੇ ਜੀ ਮੁਕਾ ਕੇ।
ਚੱਲਦਾ ਰਹਿੰਦਾ ਸਾਰਾ ਦਿਨ ਹੈ ਨਾ?
ਹਾਂਜੀ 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 ਹਾਂਜੀ।
ਸੰਡੇ ਨੂੰ ਜ਼ਿਆਦਾ ਹੁੰਦੇ ਹੋਣੇ ਹੈ ਨਾ ਬਾਈ?
ਹਾਂਜੀ ਹਾਂ, ਸੰਡੇ ਵਾਲੇ ਦਿਨ ਜ਼ਿਆਦਾ ਹੁੰਦਾ ਜੀ, ਬਾਕੀ ਆਈ ਜਾਂਦੇ ਰਹਿੰਦੇ ਆ।
ਬਿਲਕੁਲ ਬਿਲਕੁਲ। ਸਿੱਧੂ ਦੀ ਜ਼ਮੀਨ ਇਹ ਪਰਲੇ ਪਾਸੇ ਹੈ ਨਾ?
ਹਾਂਜੀ।
ਹਾਂ, ਠੀਕ ਹੈ ਬਾਈ, ਧੰਨਵਾਦ ਗੱਲਬਾਤ ਕਰਨ ਵਾਸਤੇ। ਤਾਂ ਮਿੱਤਰੋ ਆਪਾਂ ਖੜੇ ਸੀ ਮੂਸੇ, ਸਿੱਧੂ ਮੂਸੇ ਵਾਲੇ ਬਾਈ ਦੀ ਯਾਦਗਾਰ ਦੇ ਉੱਪਰ ਹੈ ਨਾ। ਗੀਤ ਆ ਰਿਹਾ ਬਾਈ ਦਾ, ਤੇ ਮੈਂ ਸੋਚਿਆ ਕਿ ਚਲੋ ਗੇੜਾ ਮਾਰੀਏ, ਇੱਧਰ ਨੂੰ ਲੰਘੇ ਸੀ ਵੀ ਇੱਕ ਵਾਰੀ ਦੇਖ ਲਈਏ ਕਿ ਕਿਸ ਤਰੀਕੇ ਦਾ ਮਾਹੌਲ ਆ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।